ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਪਰਮ ਸਤਿਕਾਰਯੋਗ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਚਬਰ ਛਤਰ ਤਖਤਾਂ ਦੇ ਮਾਲਕ ਗਰੀਬ ਨਿਵਾਜ ਸਤਿਗੁਰੂ, ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਮਹਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ, ਮਿਹਰ, ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਵਿੱਤਰ ਚਰਨ ਸ਼ਰਨ ਦੇ ਵਿੱਚ ਜੁੜ ਬੈਠਣ ਦਾ ਸੁਭਾਗ ਸਤਿਗੁਰਾਂ ਨੇ ਬਖਸ਼ਿਸ਼ ਕੀਤਾ। ਆਓ ਮਨੋਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਉਪਰੰਤ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿੱਛੇ ਆਪ ਜੀਆਂ ਨੇ ਕੱਲ ਸਰਵਣ ਕਰ ਰਹੇ ਸੀ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਹੇ ਵਾਹਿਗੁਰੂ ਪਰਮੇਸ਼ਰ ਜੀ, ਕਾਂਖੀ ਭਾਵ ਚਾਹਵਾਨ ਨੇ ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਇੱਕ ਦਰਸ਼ਨਾਂ ਦੇ, ਕਿਰਪਾ ਕਰਿਓ, ਉਹਨਾਂ ਦੇ ਨਾਲ ਉਹਨਾਂ ਦੀ ਸੰਗਤ ਬਖਸ਼ਿਸ਼ ਕਰਕੇ ਉਹਨਾਂ ਦੀ ਸੰਗਤ ਮੈਨੂੰ ਵੀ ਬਖਸ਼ਣਾ ਕਰੋ, ਜਿਸ ਦੇ ਨਾਲ ਮੇਰਾ ਵੀ ਉਧਾਰ ਹੋ ਜਾਵੇ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ। ਅੱਗੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸ਼ਰਾਮ। ਵਾਹਿਗੁਰੂ ਪਰਮੇਸ਼ਰ ਦਾ, ਪ੍ਰਭੂ ਦਾ ਅਮਰ ਕਰਨ ਵਾਲਾ ਸੁਖਦਾਈ ਨਾਮ ਸਭ ਸੁੱਖਾਂ ਦੀ ਮਣੀ ਹੈ। ਕਿਰਪਾ ਕਰੋ, ਇਸ ਦਾ ਟਿਕਾਣਾ ਭਗਤ ਜਨਾਂ ਦੇ ਹਿਰਦੇ ਦੇ ਵਿੱਚ ਹੈ। ਭਗਤ ਜਨਾਂ ਕੇ ਮਨ ਵਿਸ਼ਰਾਮ। ਸਤਿਗੁਰੂ ਪੰਚਮ ਪਾਤਸ਼ਾਹ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਸੁੱਖਾਂ ਦੀ ਮਣੀ, ਮਨ ਨੂੰ ਸੁੱਖ ਦੇਣ ਵਾਲੀ ਜੋ ਸੁਖਮਨੀ ਬਾਣੀ ਹੈ, ਇਸ ਵਿੱਚ ਸੁਖ ਸਰੂਪ ਪ੍ਰਭੂ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਭਾਵ ਸੁਖੋਂ ਕੀ ਮਣੀ, ਸੁਖਮਨੀ, ਸੁਖੋਂ ਕੀ ਮਣੀ ਰੂਪ ਹੈ, ਕਿਉਂਕਿ ਸੁਖ ਰੂਪ ਅਤੇ ਅਮਰ ਕਰਨ ਵਾਲਾ ਇਸ ਵਿੱਚ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਜਿਵੇਂ ਸੱਪ ਦੇ ਸਿਰ ਦੇ ਵਿੱਚ ਮਣੀ ਪ੍ਰਕਾਸ਼ਦੀ ਹੈ, ਇਸੇ ਤਰ੍ਹਾਂ ਇਹ ਸੁੱਖਾਂ ਦੇ ਪ੍ਰਕਾਸ਼ਣੇ ਵਾਲੀ ਸੁਖ ਮਣੀ ਹੈ। ਜਿਵੇਂ ਪ੍ਰਤੱਖ ਮਣੀ ਡੱਬੇ ਵਿੱਚ ਸੰਭਾਲ ਕੇ ਰੱਖੀਦੀ ਹੈ, ਇਸੇ ਤਰ੍ਹਾਂ ਇਹ ਸੁਖਮਨੀ ਰੂਪ ਬਾਣੀ ਭਗਤ ਜਨਾਂ ਦੇ ਮਨ ਦੇ ਵਿੱਚ ਵਿਸ਼ਰਾਮ ਭਾਵ ਵਾਸਾ ਕਰਦੀ ਹੈ। ਸੁਖ ਸੋ ਇਸ ਤਰ੍ਹਾਂ ਕਹਿੰਦੇ ਸੁਖ ਅੰਮ੍ਰਿਤ ਰੂਪ ਨਾਮ ਹੈ, ਭਗਤ ਜਨਾਂ ਦੇ ਮਨ ਦੇ ਵਿੱਚ ਵਸਦੀ ਹੈ। ਇੱਕ ਸਿੱਖ ਹੋਇਆ ਭਾਈ ਗੜ੍ਹੀਆ ਜੀ, ਜੋ ਛੇਵੇਂ ਪਾਤਸ਼ਾਹ ਨੇ ਕਸ਼ਮੀਰ, ਜੋ ਸੱਚੇ ਪਾਤਸ਼ਾਹ ਜੀਆਂ ਨੇ, ਛੇਵੇਂ ਪਾਤਸ਼ਾਹ ਨੇ ਕਸ਼ਮੀਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਅਵਤਾਰ ਦਿਹਾੜਾ ਮਨਾਉਣ ਵਾਸਤੇ ਭੇਜਿਆ। ਭਾਈ ਗੜ੍ਹੀਆ ਜੀ ਸਤਿਗੁਰਾਂ ਦਾ ਹੁਕਮ ਮੰਨ ਕੇ ਚੱਲ ਪਏ। ਜਾਂਦੇ ਜਾਂਦੇ ਗੁਜਰਾਤ, ਜੋ ਇਹ ਗੁਜਰਾਤ ਹੈ ਨਾ, ਇਤਿਹਾਸ ਦੇ ਵਿੱਚ ਕਈ ਵਾਰੀ ਨਾਮ ਆਉਂਦਾ।
ਇੱਕ ਪੰਚਮ ਪਾਤਸ਼ਾਹ ਮਹਾਰਾਜ ਜੀ ਦੇ ਸਿੱਖ ਹੋਏ ਨੇ ਭਾਈ ਭਿਖਾਰੀ ਜੀ, ਉਹਨਾਂ ਦਾ ਵੀ ਇਹ ਗੁਜਰਾਤ ਦੇ ਰਹਿਣ ਵਾਲੇ ਸਨ, ਜੋ ਲਹਿੰਦੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਛੇਵੇਂ ਪਾਤਸ਼ਾਹ ਨੇ ਭਾਈ ਗੜੀਆ ਜੀਆਂ ਨੂੰ ਕਸ਼ਮੀਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦੇ ਵਾਸਤੇ ਭੇਜਿਆ। ਭਾਈ ਗੜੀਆ ਜੀ ਸਤਿਗੁਰਾਂ ਦਾ ਹੁਕਮ ਮੰਨ ਕੇ ਚੱਲ ਪਏ ਔਰ ਜਾਂਦੇ ਜਾਂਦੇ ਗੁਜਰਾਤ ਦੇ ਵਿੱਚ ਮੀਆਂ ਦੌਲੇ ਪਾਸ ਪੁੱਜੇ, ਜੋ ਰਿੱਧੀਆਂ ਸਿੱਧੀਆਂ ਵਾਲਾ ਸੀ, ਜੋ ਗਰੀਬਾਂ ਤੇ ਦਇਆ ਕਰਨ ਵਾਲਾ ਸੀ। ਕਿਸੇ ਨੂੰ ਕਹਿ ਦਿੰਦਾ ਕਿ ਲੱਕੜਾਂ ਕੱਟ, ਇਉਂ ਰਿੱਧੀ ਦੇ ਨਾਲ ਮਾਇਆ ਦਿੰਦਾ ਸੀ। ਭਾਈ ਸਾਹਿਬ ਜੀ ਨੂੰ ਮਿਲ ਕੇ ਬਹੁਤ ਪ੍ਰਸੰਨ ਹੋਇਆ। ਜਦੋਂ ਭਾਈ ਸਾਹਿਬ ਜੀ ਨਾਲ ਚੱਲਣ ਲੱਗੇ ਤਾਂ ਨਾਲ ਹੀ ਤੁਰ ਪਿਆ ਤੇ ਕਹਿਣ ਲੱਗਾ ਕਿ ਸੁਖਮਨੀ ਸਾਹਿਬ ਦਾ ਪਾਠ ਸੁਣਾਓ। ਜਦੋਂ ਭਾਈ ਸਾਹਿਬ ਜੀ ਨੇ ਸਾਰਾ ਸੁਖਮਨੀ ਸਾਹਿਬ ਦਾ ਪਾਠ ਕੰਠੋਂ ਸੁਣਾਇਆ, ਬਹੁਤ ਪ੍ਰਸੰਨ ਹੋਇਆ। ਦੇਖਿਆ ਕਿ ਭਾਈ ਸਾਹਿਬ ਜੀ ਦੀ ਜੁੱਤੀ ਟੁੱਟੀ ਹੋਈ ਹੈ, ਧੂੜ ਉੱਡ ਉੱਡ ਕੇ ਕੱਪੜਿਆਂ ਤੇ ਪੈ ਰਹੀ ਹੈ। ਤਾਂ ਸੋਚਣ ਲੱਗਾ ਕਿ ਗੁਰੂ ਜੀ ਨੇ ਕੋਈ ਰਿੱਧੀ ਸਿੱਧੀ ਨਹੀਂ ਦਿੱਤੀ, ਵੀ ਇਹ ਸਿੱਖ ਪੰਚਮ ਪਾਤਸ਼ਾਹ ਦਾ ਅਨੰਨ ਸਿੱਖ ਹੈ, ਸੇਵਕ ਹੈ, ਇਹਨੂੰ ਕੋਈ ਰਿੱਧੀ ਸਿੱਧੀ ਬਖਸ਼ੀ ਹੋਈ ਨਹੀਂ, ਟੁੱਟੀ ਹੋਈ ਜੁੱਤੀ ਪਾਈ ਹੋਈ ਹੈ, ਚੱਪਲਾਂ, ਉਹ ਧੂੜ ਕੱਚੇ ਰਸਤਿਆਂ ਦੇ ਵਿੱਚ ਉੱਡ ਉੱਡ ਕੇ ਲੱਤਾਂ ਤੇ ਪੈ ਰਹੀ ਆ, ਪਿੰਜਣੀਆਂ ਤੇ ਪੈ ਰਹੀ ਆ, ਕੱਪੜਿਆਂ ਤੇ ਪੈ ਰਹੀ ਆ। ਗੁਰੂ ਜੀ ਨੇ ਕੋਈ ਰਿੱਧੀ ਸਿੱਧੀ ਨਹੀਂ ਦਿੱਤੀ, ਮੈਂ ਆਪਣੀ ਸ਼ਕਤੀ ਦੇ ਨਾਲ ਇਹਦਾ ਕਾਰਜ ਪੂਰਾ ਕਰ ਦਿੰਦਾ ਹਾਂ। ਕਿਉਂਕਿ ਭਾਈ ਦੌਲਾ, ਮੀਆਂ ਦੌਲਾ ਜੀ ਨਾਮ ਜਪ ਕੇ ਰਿੱਧੀਆਂ ਸਿੱਧੀਆਂ ਦੇ ਮਾਲਕ ਸਨ। ਸੋਚਿਆ ਮੈਂ ਆਪਣੀ ਸਿੱਧੀ ਦੇ ਨਾਲ ਇਹਨੂੰ ਸੁੱਖ ਦੇ ਦੇਵਾਂ, ਇਹਦਾ ਕਾਰਜ ਪੂਰਾ ਕਰਦਾ ਹਾਂ। ਭਾਈ ਗੜੀਆ ਜੀ ਅੰਤਰਜਾਮੀ ਸਨ।
ਕਹਿਣ ਲੱਗੇ ਕਿ ਮੀਆਂ ਦੌਲਾ ਜੀ, ਕੀ ਸੋਚਦੇ ਹੋ ਕਿ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਕੁਝ ਨਹੀਂ ਦਿੱਤਾ? ਸਭ ਕੁਝ ਦਿੱਤਾ ਹੈ। ਮੀਆਂ ਦੌਲਾ ਕਹਿਣ ਲੱਗਾ ਕਿ ਫਿਰ ਜੁੱਤੀ ਕਿਉਂ ਟੁੱਟੀ ਪਾਈ ਆ? ਜੇ ਗੁਰੂ ਨੇ ਰਿੱਧੀਆਂ ਸਿੱਧੀਆਂ ਦਿੱਤੀਆਂ ਨੇ, ਫਿਰ ਟੁੱਟੀ ਹੋਈ ਜੁੱਤੀ ਕਿਉਂ ਪਾਉਣਾ? ਕੋਈ ਆਪਣੀ ਰਿੱਧੀ ਸਿੱਧੀ ਦੇ ਨਾਲ ਰਿੱਧੀ ਸਿੱਧੀ ਦੀ ਵਰਤੋਂ ਕਰ। ਕਹਿੰਦੇ ਉਸ ਵਕਤ ਮੀਆਂ ਦੌਲਾ ਜੀ ਕਹਿਣ ਲੱਗੇ, ਫਿਰ ਜੇ ਤੈਨੂੰ ਗੁਰੂ ਦੀ ਬਹੁਤ ਬਖਸ਼ਿਸ਼ ਹੈ, ਗੁਰੂ ਦੀ ਕਿਰਪਾ ਹੈ, ਫਿਰ ਜੁੱਤੀ ਕਿਵੇਂ ਟੁੱਟ ਗਈ? ਭਾਈ ਸਾਹਿਬ ਜੀ ਕਹਿਣ ਲੱਗੇ ਕਿ ਮੀਆਂ ਜੀ, ਸ਼ਕਤੀ ਦਾ ਮਾਣ ਨਹੀਂ ਕਰੀਦਾ, ਸ਼ਕਤੀ ਦਾ ਮਾਣ ਨਾ ਕਰੀਂ। ਕਹਿੰਦੇ ਨਿਗਾਹ ਮਾਰ, ਮੁਖ ਉੱਚਾ ਚੁੱਕ, ਵੇਖ ਆਲੇ ਦੁਆਲੇ। ਕਹਿੰਦੇ ਉਸ ਵਕਤ ਜਦੋਂ ਮੀਆਂ ਦੌਲਾ ਜੀ ਨੇ ਥੋੜ੍ਹਾ ਜਿਹਾ ਮੁਖ ਉੱਚਾ ਚੱਕਿਆ, ਜਦੋਂ ਨਿਗਾਹ ਮਾਰ ਵੇਖਿਆ ਕਿ ਜਿਹੜਾ ਥੇਹ ਹੈ ਕੋਲੇ, ਉਹ ਸਾਰਾ ਹੀ ਸੋਨੇ ਦਾ ਬਣਾ ਦਿੱਤਾ। ਰੋਡ ਜਿਹੜੇ ਨੇ ਧਰਤੀ ਦੇ, ਉਹ ਹੀਰੇ ਜਵਾਹਰਾਤ ਬਣਾ ਦਿੱਤੇ। ਫਿਰ ਸਾਈਂ ਮੀਆਂ ਦੌਲਾ ਜੀ ਭਾਈ ਗੜ੍ਹੀਆ ਜੀਆਂ ਦੇ ਚਰਨਾਂ ਤੇ ਡਿੱਗ ਪਏ, ਕਹਿਣ ਲੱਗੇ ਕਿ ਗੁਰੂ ਸਾਹਿਬ ਦਾ ਵਚਨ ਹੈ। ਭਾਈ ਗੜ੍ਹੀਆ ਜੀ ਕਹਿਣ ਲੱਗੇ, ਗੁਰੂ ਸਾਹਿਬ ਨੇ ਬਰਕਤਾਂ ਬਹੁਤ ਬਖਸ਼ੀਆਂ ਨੇ, ਪਰ ਸਤਿਗੁਰਾਂ ਦਾ ਵਚਨ ਹੈ, ਰੱਖ ਗਰੀਬੀ ਵੇਸ। ਭਾਵ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਲੋਕਾਂ ਨੂੰ ਆਪਣੇ ਮਗਰ ਲਾਉਣ ਲਈ ਨਹੀਂ ਵਰਤਣਾ, ਆਪਣੇ ਸੁੱਖ ਲਈ ਨਹੀਂ ਵਰਤਣਾ। ਕੋਈ ਸਹਿਜ ਸੁਭਾਅ, ਕੋਈ ਵਚਨ ਹੋ ਗਿਆ, ਵੱਖਰੀ ਗੱਲ ਹੈ। ਕਹਿੰਦੇ ਇਸ ਕਰਕੇ ਰੱਖ ਗਰੀਬੀ ਵੇਸ, ਗੁਰੂ ਦੇ ਵਚਨ ਅਨੁਸਾਰ ਕਰਕੇ, ਗਰੀਬੀ ਵੇਸ ਕਰਕੇ ਹੀ ਤਾਕਤ ਕੋਲ ਰਹਿੰਦੀ ਹੈ। ਹੁਣ ਮਿਹਨਤ ਕਰਦੇ ਆ ਦੁਨਿਆਵੀ ਤੌਰ ਤੇ ਧਨ ਦੀ ਕਮਾਈ ਦੇ ਲਈ, ਕਾਹਦੇ ਵਾਸਤੇ? ਮੇਰਾ ਪੁੱਤ ਧੀ ਖਾਏ, ਅੱਗੇ ਮੇਰੇ ਪਰਿਵਾਰ ਦੇ ਕੰਮ ਆਵੇ, ਚੰਗੀ ਜ਼ਿੰਦਗੀ ਜੀਈਏ, ਕਮਾਈ ਕਰਦੇ ਨੇ। ਜਿਹੜੇ ਲੋਕਾਂ ਨੂੰ ਕੋਈ ਵੇਖਿਆ ਸੰਸਾਰ ਵਿੱਚ, ਸਾਧ ਸੰਗਤ, ਮਿਹਨਤ ਬੜੇ ਕਰਦੇ ਨੇ, ਕਮਾਈ ਬੜੀ ਕਰਨੀ ਆਉਂਦੀ ਆ, ਪਰ ਕਈ ਵਾਰੀ ਖਰਚਾ ਨਹੀਂ ਕਰਨਾ ਆਉਂਦਾ। ਆਪਾਂ ਦੇਖਦੇ ਹਾਂ ਪਰਿਵਾਰਾਂ 'ਚ ਕਈ ਵਾਰੀ ਬਹੁਤ ਹੀ ਖਰਚੀਲੇ ਮੈਂਬਰ ਹੁੰਦੇ ਨੇ, ਉੱਥੇ ਪੈਸਾ ਨਹੀਂ ਖੜਦਾ। ਮਿਹਨਤ ਭਾਵੇਂ ਦੁੱਗਣੀ ਓਵਰ ਟਾਈਮ ਵੀ ਲਾ ਲੈ, ਫਿਰ ਵੀ ਇਹੀ ਕਹਿੰਦੇ ਨੇ ਸਾਡੇ ਘਰ ਪੈਸਾ ਨਹੀਂ ਖੜਦਾ, ਜਾਂ ਇਦਾਂ ਕਹਿ ਲਈਏ ਖਰਚੇ ਵਧਾਏ ਹੋਏ ਨੇ, ਨਸ਼ਿਆਂ ਵਿਸ਼ਿਆਂ ਦੇ ਰਾਹ, ਬਿਨਾਂ ਲੋੜ ਤੋਂ ਖਰਚਾ, ਭਾਵ ਕਮਾਉਣਾ ਆ ਗਿਆ, ਖਰਚਣਾ ਨਹੀਂ ਆਇਆ। ਪਰਮਾਰਥਕ ਦੇ ਰਸਤੇ ਤੇ ਨਾਮ ਦੀ ਕਮਾਈ ਕੀ ਕਰ ਲਈ, ਮਿਹਨਤ ਕੀਤੀ, ਰਾਤਾਂ ਜਾਗੀਆਂ, ਦਿਨ ਰਾਤ ਇੱਕ ਕੀਤਾ, ਪਰ ਉਸ ਕਮਾਈ ਨੂੰ ਸੰਭਾਲਣਾ ਵਿਰਲਿਆਂ ਵਿਰਲਿਆਂ ਨੂੰ ਆਉਂਦਾ। ਬਹੁਤੇ ਆਪਣੀ ਪ੍ਰਭੁਤਾ ਦੇ ਲਈ, ਆਪਣੀ ਪ੍ਰਭੁਤਾ ਦੇ ਲਈ ਰਿੱਧੀਆਂ ਸਿੱਧੀਆਂ ਦੇ ਰਾਹੀਂ ਲੋਕਾਂ ਨੂੰ ਭਰਮਾ ਕੇ ਆਪਣੇ ਪਿੱਛੇ ਲਾ ਲੈਣਾ, ਲੋਕਾਂ ਤੋਂ ਆਪਣੇ ਪੈਰਾਂ ਤੇ ਮੱਥੇ ਟਿਕਵਾਈ ਜਾਣੇ। ਭਾਈ ਘਾਟਾ ਕਿਸੇ ਨੂੰ ਨਹੀਂ, ਘਾਟਾ ਤੈਨੂੰ ਹੈ, ਤੇਰੀ ਕੀਤੀ ਹੋਈ ਕਮਾਈ ਜਾ ਰਹੀ ਆ। ਜਾਂ ਇਦਾਂ ਸਮਝ ਲਈਏ, ਆਪਾਂ ਪਿੰਡਾਂ ਦੇ ਨਾਲ ਸੰਬੰਧ ਰੱਖਦੇ ਹਾਂ, ਖੇਤੀ ਦਾ ਵਾੜੀ ਆਪਣਾ ਮੁੱਖ ਧੰਦਾ ਹੈ। ਜ਼ਿਮੀਂਦਾਰ ਕਿਆਰਾ ਬਣਾਉਂਦਾ, ਕਿਆਰੇ ਨੂੰ ਪਾਣੀ ਦਾ ਭਰਨਾ ਕਿੰਨਾ ਟਾਈਮ ਲੱਗਦਾ, ਪਰ ਜੇ ਉਹਦੀਆਂ ਵੱਟਾਂ ਨਾ ਸੰਭਾਲੇ ਉਹ ਸਾਰਾ ਪਾਣੀ ਨਿਕਲ ਜਾਂਦਾ। ਸੱਚਮੁੱਚ ਕਮਾਈ ਨਾਮ ਦੀ ਪਰਮਾਰਥਕ ਦੇ ਰਸਤੇ ਤੇ ਕਰ ਲੈਂਦੇ ਹਾਂ, ਕਰਦੇ ਹਾਂ, ਸਭ ਕਰਦੇ ਨੇ ਜਿਨ੍ਹਾਂ ਤੇ ਗੁਰੂ ਦੀ ਕਿਰਪਾ, ਪਰ ਇਹ ਕਮਾਈ ਸੰਭਾਲਣੀ ਵਿਰਲਿਆਂ ਨੂੰ ਆਉਂਦੀ ਹੈ, ਵਿਰਲੇ ਸੰਭਾਲ ਸਕਦੇ ਨੇ। ਹੁਣ ਭਾਈ ਗੜੀਆ ਜੀ ਕਹਿਣ ਲੱਗੇ ਸਾਈਂ ਮੀਆਂ ਦੌਲਾ ਜੀ ਨੂੰ, ਕਹਿੰਦੇ ਗੁਰੂ ਦੀਆਂ ਬਖਸ਼ਿਸ਼ਾਂ ਬੜੀਆਂ ਨੇ, ਪਰ ਗੁਰੂ ਦਾ ਹੁਕਮ ਹੈ ਰੱਖ ਗਰੀਬੀ ਵੇਸ। ਕਹਿੰਦੇ ਅਸੀਂ ਕਿਸੇ ਨੂੰ ਭਰਮਾਉਣ ਦੇ ਲਈ ਨਹੀਂ ਵਰਤਦੇ, ਅਸੀਂ ਕੰਜੂਸੀ ਦੇ ਨਾਲ ਜਿੰਨਾ ਘੱਟ ਹੋਵੇ ਓਨਾ ਵਿਖਾਵਾ ਕਰੀਦਾ। ਸਬਰ ਅੰਦਰ ਸਾਬਰੀ ਤਨ ਏਵੈ ਜਾਲੇਨ, ਹੋਣ ਨਜੀਕ ਖੁਦਾਏ ਦੇ ਭੇਦ ਨਾ ਕਿਸੇ ਦੇਣਾ। ਕਹਿੰਦੇ ਇਸ ਕਰਕੇ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਿਮਰਨ ਦਾ ਫਲ ਦੱਸਦੇ ਨੇ। ਹੁਣ ਸਾਈਂ ਮੀਆਂ ਦੌਲਾ ਜੀ ਪੁੱਛਦੇ ਨੇ ਭਾਈ ਗੜੀਆ ਜੀਆਂ ਨੂੰ, ਕਹਿੰਦੇ ਇੰਨੀਆਂ ਬਰਕਤਾਂ ਕਿੱਥੋਂ ਆਈਆਂ? ਕਹਿੰਦੇ ਪਰਮਾਰਥਕ ਦੇ ਰਸਤੇ ਤੇ ਮੈਂ ਵੀ ਚੱਲ ਰਿਹਾ, ਮੈਂ ਵੀ ਖੁਦਾ ਦੀ ਬੰਦਗੀ ਕਰਦਾ, ਨਾਮ ਜਪਦਾ, ਮੈਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋ ਗਈਆਂ। ਭਾਈ ਗੜੀਆ ਜੀ ਕਹਿਣ ਲੱਗੇ, ਸਾਈਂ ਜੀ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣੀਆਂ, ਇਹ ਪਹਿਲਾ ਸਟੈਪ ਹੈ। ਸਭ ਤੋਂ ਪਹਿਲਾਂ ਰਿੱਧ ਸਿੱਧ ਨਾਵੈ ਕੀ ਦਾਸੀ, ਜਿੱਥੇ ਵਾਹਿਗੁਰੂ ਪਰਮੇਸ਼ਰ ਦਾ, ਪਰਮਾਤਮਾ ਦਾ ਨਾਮ ਆ ਜਾਵੇ ਨਾ, ਰਿੱਧੀਆਂ ਸਿੱਧੀਆਂ ਆਉਣੀਆਂ ਸੁਭਾਵਿਕ, ਮੁਖ ਤੋਂ ਬੋਲੇ ਬੋਲ ਪੂਰੇ ਹੋਣੇ ਸੁਭਾਵਿਕ। ਪਰ ਕਈ ਵਾਰੀ ਮਾਣ ਕਰਕੇ ਬਹਿ ਜਾਵੇ ਨਾ ਵੀ ਸ਼ਾਇਦ ਮੈਂ ਰੱਬੇ ਬਣ ਗਿਆ, ਮੈਂ ਆਹ ਵਚਨ ਕੀਤਾ, ਮੈਂ ਆਹ ਅਰਦਾਸ ਕੀਤੀ। ਨਹੀਂ ਭਾਈ, ਅਰਦਾਸ ਕਰਨੀ ਗੁਰੂ ਸਾਹਿਬ ਦੇ ਚਰਨਾਂ 'ਚ, ਮਹਾਰਾਜ ਇਸ ਹਉਮੈ ਤੋਂ ਬਚਾ ਕੇ ਰੱਖੀਂ। ਜਦੋਂ ਹਉਮੈ ਆ ਗਈ ਨਾ, ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਵਾਹਿਗੁਰੂ ਪਰਮੇਸ਼ਰ ਦੇ ਨਾਮ ਦੇ ਨਾਲ ਹਉਮੈ, ਜਿੱਥੇ ਹਉਮੈ ਹੈ ਨਾ, ਉੱਥੇ ਨਾਮ ਨਹੀਂ ਰਹਿੰਦਾ। ਜਿੱਥੇ ਨਾਮ ਹੈ, ਉੱਥੇ ਫਿਰ ਹਉਮੈ ਨਹੀਂ, ਉੱਥੇ ਰੱਖ ਗਰੀਬੀ ਵੇਸ ਵਾਲਾ ਅਵਸਥਾ ਹੋ ਜਾਂਦੀ ਹੈ। ਹੁਣ ਸਤਿਗੁਰੂ ਜੀ ਕਿਰਪਾ ਅੱਗੇ ਕਰਦੇ ਨੇ, ਨਾਮ ਦੀ ਗੱਲ ਕਰਦੇ ਨੇ, ਵਾਹਿਗੁਰੂ ਦੇ ਸਿਮਰਨ ਦੀ ਗੱਲ ਕਰਦੇ ਨੇ। ਨਾਮ ਕਿਵੇਂ ਜਪਣਾ, ਨਾਮ ਜਪਣ ਦਾ ਕੀ ਫਲ ਹੈ? ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਪ੍ਰਭ ਕੈ ਸਿਮਰਨ ਗਰਭ ਨਾ ਵਸੈ। ਕਹਿੰਦੇ ਭਾਈ, ਵਾਹਿਗੁਰੂ ਪਰਮੇਸ਼ਰ ਦੇ, ਪਰਮਾਤਮਾ ਦੇ ਸਿਮਰਨ ਸਦਕਾ, ਕਹਿੰਦੇ ਵਾਹਿਗੁਰੂ ਪਰਮੇਸ਼ਰ ਦੇ ਸਿਮਰਨ ਦਾ ਸਦਕਾ ਨਾ, ਕਹਿੰਦੇ ਵਾਰ-ਵਾਰ ਜੰਮਣਾ ਮਰਨਾ ਹੀ ਨਹੀਂ ਪੈਂਦਾ, 84 ਕੱਟੀ ਜਾਂਦੀ ਆ। ਕਦੇ ਜੰਮ ਪਿਆ, ਕਦੇ ਮਰ ਪਿਆ। ਗਰਭ ਦਾ ਅਰਥ ਹੈ ਜਦੋਂ ਜਨਮ ਲਵੇਗਾ, ਆਵੇਗਾ ਤਾਂ ਪਰਮਾਤਮਾ ਦੀ ਵਿਧੀ ਅਨੁਸਾਰ ਮਾਤਾ ਦੇ ਰਾਹੀਂ, ਕਹਿੰਦੇ ਉਹ ਜਿਹੜਾ ਕੁੰਭੀ ਨਰਕ, ਕਹਿੰਦੇ ਉਹ ਤੋਂ ਵਾਹਿਗੁਰੂ ਪਰਮੇਸ਼ਰ ਬਚਾ ਲੈਂਦਾ, ਮੁਕਤ ਹੀ ਕਰ ਦਿੰਦਾ। ਪ੍ਰਭ ਕੈ ਸਿਮਰਨ ਗਰਭ ਨਾ ਵਸੈ, ਜੰਮਣ ਮਰਨਾ ਆਉਣਾ ਜਾਣਾ ਹੀ ਖਤਮ ਹੋ ਜਾਂਦਾ। ਪ੍ਰਭ ਕੈ ਸਿਮਰਨ ਦੂਖ ਜਮ ਨਸੈ। ਕਹਿੰਦੇ ਭਾਈ, ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਨਾਮ ਦੀ ਬਰਕਤ ਦੇ ਨਾਲ ਕਹਿੰਦੇ ਦੁੱਖਾਂ ਦਾ ਨਾਸ ਹੋ ਜਾਂਦਾ। ਸਭ ਤੋਂ ਵੱਡਾ ਦੁੱਖ ਜਮਾਂ ਦੀ ਮਾਰ ਦਾ, ਉਹ ਤੋਂ ਬਚ ਜਾਂਦਾ। ਛੋਟੇ ਵੱਡੇ ਸਾਰੇ ਦੁੱਖ ਵਾਹਿਗੁਰੂ ਪਰਮੇਸ਼ਰ, ਜੋ ਸੁਖ ਕੋ ਚਾਹੈ ਸਦਾ, ਸ਼ਰਨ ਰਾਮ ਕੀ ਲੇ। ਸਦਾ ਲਈ ਭਾਈ ਸੁਖ ਜਾਣਾ ਗੁਰੂ ਦੀ ਸ਼ਰਨ ਤੱਕ। ਇਸ ਕਰਕੇ ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ।
ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਦੇਖੋ, ਅਸੀਂ ਦੁਨੀਆ 'ਚ ਸੰਸਾਰਿਕ ਪਰਿਵਾਰਾਂ 'ਚ ਸਤ ਸੰਗਤ ਰਹਿੰਦੇ ਹਾਂ। ਇਹ ਸਾਡੇ ਸਵਾਲ ਨੇ। ਦੁਨੀਆ 'ਚ ਸੰਸਾਰ 'ਚ ਰਹਿੰਦੇ ਆ, ਕੋਈ ਦੁਸ਼ਮਣ ਹੈ ਕਿਸੇ ਦਾ, ਕੋਈ ਮਿੱਤਰ ਹੈ, ਅਕਸਰ ਆਪਾਂ ਵੇਖਦੇ ਹਾਂ। ਪਰ ਕਹਿੰਦੇ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਇੰਨੀ ਬਰਕਤ ਹੈ, ਕਹਿੰਦੇ ਦੁਸ਼ਮਣ ਵੈਰੀ ਵੀ ਟਲ ਜਾਂਦੇ ਨੇ, ਟਰੇ ਟਰੇ ਦਾ ਭਾਵ ਟਲ ਜਾਂਦੇ ਨੇ, ਦੁਸ਼ਮਣ ਵੀ ਮਿੱਤਰ ਬਣ ਜਾਂਦੇ ਨੇ। ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਬਰਕਤ ਦੇ ਨਾਲ। ਵਾਹਿਗੁਰੂ ਦਾ ਸਿਮਰਨ ਕਹਿੰਦੇ ਕਾਲ ਪਰਹਰੈ, ਕਾਲ ਕਹਿੰਦੇ ਨੇ ਮੌਤ ਨੂੰ, ਪਰਹਰੈ ਭਾਵ ਨਾਸ਼ ਹੋ ਜਾਂਦੀ ਆ। ਕਹਿੰਦੇ ਨਾਮ ਜਪਣ ਵਾਲਿਆਂ ਤੇ ਮੌਤ ਵੀ ਉਹਨਾਂ ਦੀ ਮੁੱਠੀ ਦੇ ਵਿੱਚ ਹੁੰਦੀ ਹੈ। ਨਾਮ ਜਪਣ ਵਾਲਿਆਂ ਦੇ ਉਹ ਜੀ ਚਾਹਣ, ਜਿਵੇਂ ਤੀਸਰੇ ਪਾਤਸ਼ਾਹ ਜੀ ਜਦੋਂ ਚੌਥੇ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਦੇ ਨੇ, ਆਪਣੇ ਦੀ ਦ੍ਰਿਸ਼ਟੀ ਦੇ ਨਾਲ ਵੇਖਦੇ ਨੇ ਕਿ ਸਤਿਗੁਰਾਂ ਦੀ ਉਮਰ ਬੜੀ ਥੋੜ੍ਹੀ ਹੈ, ਆਪਣੀ ਆਯੂ ਚੋਂ ਰਹਿੰਦੀ ਉਮਰ ਜਿੱਥੇ ਗੁਰਤਾ ਗੱਦੀ ਬਖਸ਼ੀ ਆ, ਉਹ ਵੀ ਸਤਿਗੁਰਾਂ ਨੂੰ ਬਖਸ਼ੀ। ਹੁਣ ਤੀਸਰੇ ਪਾਤਸ਼ਾਹ ਮਹਾਰਾਜ ਜੀ ਗੋਬਿੰਦਵਾਲ ਦੇ ਵਿੱਚ ਰਹਿੰਦੇ, ਗੋਬਿੰਦਵਾਲ 'ਚ ਰਹਿੰਦੇ। ਆਪ ਜੀ ਨੇ ਸਾਖੀ ਕਈ ਵਾਰ ਸੁਣੀ ਹੈ, ਮਾਤਾ ਰੋ ਰਹੀ ਹੈ ਅੰਮ੍ਰਿਤ ਵੇਲੇ, ਪੁੱਛਿਆ ਕਾਰਨ, ਕਹਿੰਦੇ ਪੁੱਤਰ ਸ਼ਾਂਤ ਹੋ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਵਾਹਿਗੁਰੂ ਪਰਮੇਸ਼ਰ ਦੇ ਅੱਗੇ ਅਰਦਾਸ ਕੀਤੀ ਹੈ, ਹੇ ਮਾਲਕ, ਇਹ ਦੁੱਖ ਮੇਤੋਂ ਨਹੀਂ ਵੇਖਿਆ ਜਾਂਦਾ, ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਕਿਸੇ ਮਾਂ ਦੇ ਅੱਗਿਓਂ ਪੁੱਤ ਨਾ ਜਾਵੇ। ਕਹਿੰਦੇ 22 ਸਾਲ ਸਤਿਗੁਰੂ ਰਹੇ, ਪਰ ਮੁੜ ਕੇ ਕਿਸੇ ਮਾਂ ਨੂੰ ਰੋਣਾ ਨਹੀਂ ਪਿਆ। ਇਸ ਕਰਕੇ ਪ੍ਰਭ ਕੈ ਸਿਮਰਨ ਕਾਲ ਪਰਹਰੈ, ਮੌਤ ਵੀ ਟਲ ਜਾਂਦੀ ਆ, ਦੁਸ਼ਮਣ ਵੈਰੀ ਵੀ ਉਹ ਵੀ ਟਲ ਜਾਂਦੇ ਨੇ। ਇਸੇ ਤਰ੍ਹਾਂ ਭਾਈ ਗੁਰੂ ਦੇ ਨਾਮ ਦੇ ਵਿੱਚ ਇਹ ਬਰਕਤਾਂ ਹਨ। ਸੋ ਆਓ ਆਪਾਂ ਇੱਥੇ ਹੀ ਵਿਸ਼ਰਾਮ ਲਾਉਂਦੇ ਹਾਂ। ਜੋ ਦੋ ਚਾਰ ਪੰਕਤੀਆਂ ਦੀ ਕਥਾ ਵਿਚਾਰ ਹੋਈ, ਇੰਨੇ ਪ੍ਰਵਾਨ ਕਰਿਓ, ਕਿਉਂਕਿ ਸਮਾਂ ਹੋ ਗਿਆ। ਆਪਾਂ 20 ਕੁ ਮਿੰਟ ਹੀ ਕਥਾ ਵਿਚਾਰ ਕਰਿਆ ਕਰਾਂਗੇ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਇੱਕ ਪਦਾ ਦੋ ਪਦੇ ਜੋ ਵੀ ਜਿਸ ਤਰ੍ਹਾਂ ਸਤਿਗੁਰੂ ਕਿਰਪਾ ਕਰਨਗੇ, ਅੱਗੇ ਵਿਚਾਰ ਕਰਦੇ ਜਾਵਾਂਗੇ। ਸੋ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਸਤਿਗੁਰੂ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।